ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਮੋਰਚਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਨਵੇਂ ਐਲਾਨ ਕਰ ਦਿੱਤੇ ਗਏ ਨੇ। ਇੱਕ ਤਾਂ ਇਹ ਕਿ ਦਸ ਤਰੀਕ ਨੂੰ ਦੇਸ਼ ਭਰ ਦੇ ਵਿੱਚ ਪੁਤਲੇ ਸਾੜੇ ਜਾਣਗੇ, ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਦੂਜੇ ਪਾਸੇ ਲੋਹੜੀ ਵਾਲੇ ਦਿਨ ਨਵੇਂ ਖੇਤੀ ਨੀਤੀ ਵਾਲੇ ਖਰੜੇ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਤੇ ਇਸ ਤੋਂ ਇਲਾਵਾ ਛੱਬੀ ਜਨਵਰੀ ਨੂੰ ਕਿਸਾਨਾਂ ਨੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਦੀ ਕਾਲ ਵੀ ਦੇ ਦਿੱਤੀ ਹੈ। ਇਹਦੀ ਜਾਣਕਾਰੀ ਸਰਵਨ ਸਿੰਘ ਪੰਧੇਰ ਹੋਰਾਂ ਨੇ ਸਾਂਝੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਸ਼ੰਭੂ ਤੋਂ ਬੋਲ ਰਿਹਾ ਜੀ। ਤੁਹਾਨੂੰ ਪਤਾ ਵਾ ਤੀਜਾ live ਕਰਨ ਲੱਗਾ, ਸ਼ਾਇਦ ਇਹ ਵੀ ਨਾ ਪੂਰਾ ਚੱਲੇ ਕਿਉਂਕਿ ਨੈਟਵਰਕ ਤੇ ਹੀ ਸਰਕਾਰ ਰਹਿੰਦੀ ਹੈਗੀ ਆ। ਸੋ ਮੈਂ ਤੁਹਾਨੂੰ ਤਿੰਨ ਕੁ ਐਲਾਨ ਦੱਸਣੇ। ਇੱਕ ਤਾਂ ਛੱਬੀ ਜਨਵਰੀ ਦਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਐਲਾਨ ਕੀਤਾ ਹੈਗਾ ਵਾ ਵੀ ਪੂਰੇ ਭਾਰਤ ਦੇ ਪੂਰੇ ਭਾਰਤ ਦੇ ਪਿੰਡਾਂ ਦੇ ਟਰੈਕਟਰ ਸੜਕਾਂ ਤੇ ਆਉਣਾ ਚਾਹੀਦੇ। ਜੇ msp ਗਰੰਟੀ ਕਾਨੂੰਨ ਲੈਣਾ ਚਾਹੁੰਦੇ ਜੀ, ਜੇ ਚਾਹੁੰਦੇ ਜੇ ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਹੋਵੇ, ਜੇ ਚਾਹੁੰਦੇ ਜੇ ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ ਹੋਵੇ, ਜੇ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਹੋਵੇ, ਤਾਂ ਭਾਈ ਇਹ ਲੱਖਾਂ ਟਰੈਕਟਰ ਅੱਜ ਤੋਂ ਤੇਲ ਤਾਲ ਦਾ ਪ੍ਰਬੰਧ ਕਰ ਲਓ ਬਾਈ, ਸੜਕਾਂ ਤੇ ਚਾਹੀਦੇ ਆ। ਜਿਹੜੇ ਕਹਿੰਦੇ ਨਾ ਮੋਦੀ ਸਰਕਾਰ ਪਾਲਿਸੀ ਵਾਪਸ ਨਹੀਂ ਲੈਂਦੀ, ਇਹ ਦੇਸ਼ ਸੜਕਾਂ ਤੇ ਆ ਜੇ, ਪਾਲਿਸੀ ਵਾਪਸ ਕਰਵਾ ਦਿਆਂਗੇ। ਐ ਨਹੀਂ ਹੈਗੀ ਵੀ ਸਰਕਾਰ ਦਬਾਅ ਚ ਆ ਕੇ ਚੀਜ਼ਾਂ ਨੂੰ ਨਾ ਮੰਨੂਗੀ। ਜਿਵੇਂ ਮੈਂ ਤੁਹਾਨੂੰ ਕੱਲ ਦੱਸਿਆ ਸੀ, ਭਗਵੰਤ ਮਾਨ ਸਰਕਾਰ ਨੇ ਕਿਉਂ ਖੇਤੀ ਵਾਲਾ ਖਰੜਾ ਜਿਹੜਾ ਨਵਾਂ ਆਇਆ ਵਾਪਸ ਲੈਣ ਦਾ ਫੈਸਲਾ ਕੀਤਾ। ਭਾਵੇਂ ਆਮ ਆਦਮੀ ਪਾਰਟੀ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਤੋਂ ਪਿੱਛੇ ਨਹੀਂ ਹਟੀ, ਲੋਕਾਂ ਦਾ ਦਬਾਅ ਤੇ ਪ੍ਰੈਸ਼ਰ ਆ। ਦੂਸਰੀ ਬੇਨਤੀ ਆ, ਜਿਹੜਾ ਤੇਰਾਂ ਨੂੰ ਲੋਹੜੀ ਦਾ ਪ੍ਰੋਗਰਾਮ ਆ, ਉਦਣ ਨਵੇਂ ਖੇਤੀ ਦਾ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਕਾਨੂੰਨ ਲਿਆਂਦਾ, ਉਹਦੀਆਂ ਕਾਪੀਆਂ ਸਾੜਨੀਆਂ। ਹਰੇਕ ਪਿੰਡ ਦੇ ਵਿੱਚ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਵਾਂ, ਸਾਰੇ ਪਾਥੀਆਂ ਇਕੱਠੀਆਂ ਕਰੋ ਇੱਕ ਥਾਂ ਤੇ ਪਿੰਡ ਦੇ ਵਿੱਚ, ਔਰ ਉਹਦੇ ਵਿੱਚ ਫਿਰ ਜਿਹੜਾ ਕਾਨੂੰਨ ਦੀਆਂ ਕਾਪੀਆਂ ਫੂਕ ਦਿਓ। ਤੇ ਜਿੱਦਾਂ ਕਹਿੰਦੇ ਨਾ ਉਹ ਸਾਡੇ ਬੋਲੀ ਪੈਂਦੀ ਹੈ ਕਿ ਨਵੀਂ ਕੱਢ ਲਿਓ, ਲੋਕ ਰਾਜ ਆ ਤੇ ਮੋਦੀ ਨੂੰ ਗਲੋਂ ਲਾ, ਇਹ ਬੋਲਿਓ ਯਾਰ ਕੀ, ਠੀਕ ਹੈ ਜੀ। ਤੇ ਵਧੀਆ ਸਲੋਗਨ ਦੇ ਦਿਓ ਬਾਈ। ਇਸ ਕਰਕੇ ਬੇਨਤੀ ਕਰਦੇ ਹਾਂ। ਤੀਸਰਾ ਦਸ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਪੂਰੇ ਦੇਸ਼ ਭਰ ਦੇ ਵਿੱਚ, ਮੈਂ ਕਿਹਾ ਸੀ ਅੱਜ ਹੀ ਜਿੱਥੇ ਨਹੀਂ ਪਿੰਡਾਂ 'ਚ ਬਣੇ, ਜੇ ਨਹੀਂ ਪਿੰਡਾਂ 'ਚ ਬਣਾਏ ਅੱਜ ਤੱਕ ਮੋਦੀ ਸਰਕਾਰ ਦੇ ਪੁਤਲੇ ਤਾਂ ਠੀਕ ਨਹੀਂ ਕਰ ਰਹੇ, ਹਰ ਪਿੰਡ 'ਚ ਪੁਤਲਾ ਬਣਾ ਕੇ ਵੀਡੀਓ ਵਾਇਰਲ ਕਰੋ, ਅਰੇ ਫਲੈਕਸੀਆਂ ਬਣਾਓ ਹਰ ਇੱਕ ਥਾਂ ਲੱਗੀਆਂ ਹੋਣ, ਔਰ ਔਰ ਸਾਰੇ ਪਿੰਡ ਨੂੰ ਕਹੋ ਵੀ ਇਹਨੂੰ ਵੇਖ ਕੇ ਜਾਓ, ਆਹੀ ਜ਼ਿੰਮੇਵਾਰ ਆ ਜਿਹੜਾ ਜਿਹੜਾ ਸਾਡੇ ਸਾਰੇ ਪ੍ਰੋਗਰਾਮ ਖਰਾਬ ਕਰ ਰਿਹਾ। ਔਰ ਦਸ ਨੂੰ ਹਜ਼ਾਰ ਹਜ਼ਾਰ ਦਾ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਜੇ ਇੱਕ ਪਿੰਡ ਵਿੱਚ ਇੱਕ ਹਜ਼ਾਰ ਦਾ ਇਕੱਠ ਹੋਵੇ, ਦੱਸੋ ਕਿੰਨਾ ਇਕੱਠ ਹੋ ਜੂ, ਹਿੱਲ ਜੂਗੀ, ਜੜ੍ਹਾਂ ਹਿਲਾ ਦਿਆਂਗੇ, ਦੇਖ ਲਿਓ, ਹੈਂ ਚੰਗਿਆੜੇ ਨਿਕਲ ਜਾਣਗੇ। ਔਰ ਪੂਰੇ ਦੇਸ਼ ਵਿੱਚ ਹਰਿਆਣਾ ਵਾਲਿਆਂ ਨੂੰ ਬੇਨਤੀ ਆ, Punjabi ਸਮਝਦੇ ਹੋ ਬਾਈ ਤੁਸੀਂ, ਆ ਹਰਿਆਣੇ ਦਾ ਸਾਰਾ ਹਰਿਆਣਾ ਬਾਹਰ ਨਿਕਲੇ ਬਈ ਦਸ ਦੇ ਅਰਥੀ ਫੂਕ ਮੁਜ਼ਾਹਰੇ ਵਿੱਚ। ਰਾਜਸਥਾਨ ਵਾਲਿਆਂ ਨੂੰ ਬੇਨਤੀ, ਯੂਪੀ ਵਾਲਿਆਂ ਨੂੰ ਬੇਨਤੀ, delhi ਵਾਲਿਆਂ ਨੂੰ ਬੇਨਤੀ ਆ, ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰੋੜਾਂ ਲੋਕਾਂ ਦੀ ਸ਼ਮੂਲੀਅਤ ਨਾਲ ਹੋਣੇ। ਜਿਹੜੇ ਕਹਿੰਦੇ ਮੋਦੀ ਦਾ ਬੈਗ ਅਸੀਂ ਦੋਵੇਂ ਲਾ ਦਾਂਗੇ, ਬੈਗ ਡਬਲ ਡਬਲ ਲਗਾਵਾਂਗੇ, ਵੇਖੋ ਕਿੱਦਾਂ ਬੈਗ ਜਾਂਦਾ ਹੈਗਾ। ਆਖਰ delhi ਦੀ ਸੱਤਾ ਦੀ ਜੰਗ ਚੱਲ ਰਹੀ ਹੈ ਇਸ ਵਾਰੇ, ਹਾਕਮ delhi ਦੀ ਸੱਤਾ ਦੀ ਜੰਗ 'ਚ ਰੁੱਝੇ ਆ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਮਤਲਬ ਨਾਲ। ਦੂਸਰੀ ਬੇਨਤੀ, ਵੇਖਿਓ ਹੁਣ ਤੁਸੀਂ ਨਾਂ ਸੁਣ ਰਹੇ ਹੋਗੇ ਐਚ ਐਮ ਪੀ ਵੀ, ਇੱਕ ਵਾਇਰਸ ਹੈ, ਬੱਚਿਆਂ ਤੇ ਕਹਿ ਰਿਹਾ ਮਾਰ ਕਰ ਰਿਹਾ। ਪਹਿਲੇ ਅੰਦੋਲਨ ਦੇ ਵਿੱਚ ਵੀ ਕਰੋਨਾ ਸੀ, ਪਹਿਲੋਂ ਕਹਿੰਦੇ ਮੂੰਹ ਬੰਨ ਲਓ, ਫਿਰ ਜਦੋਂ ਅਸੀਂ ਜਿਨ੍ਹਾਂ ਦੀ ਇਮਿਊਨ ਸ਼ਕਤੀ ਤਗੜੀ ਸੀ, ਅਸੀਂ ਤਾਂ ਭਾਈ ਉਦਾਂ ਹੀ delhi ਵਿੱਚ ਰਹੇ, ਕਰੋਨਾ ਨੇ ਕੁਝ ਨਹੀਂ ਕਿਹਾ। ਜਿਹੜੇ ਖੇਤੀ ਕਾਨੂੰਨਾਂ ਵਾਲਾ ਕਰੋਨਾ ਆਇਆ ਸੀ ਉਹਨੂੰ ਹੀ ਘਰ ਘੱਲ ਦਿੱਤਾ। ਠੀਕ ਹੈ ਜੀ। ਇਸ ਕਰਕੇ ਹਜੇ ਇਹ ਵਾਇਰਸ ਕੀ ਆ, ਕੀ ਇਹਦੀ ਪ੍ਰਸਥਿਤੀ, ਚਲੋ ਇਹ ਖੋਜ ਦਾ ਵਿਸ਼ਾ ਵਾ, ਪਰ ਸਾਨੂੰ ਲੱਗਦਾ ਵੀ ਫਾਰਮਾਸਿਊਟੀਕਲ ਕੰਪਨੀਆਂ ਜਿਹੜੀਆਂ ਪੂਰੀ ਦੁਨੀਆ ਦੇ ਵਿੱਚ ਮੈਡੀਕਲ ਸੇਵਾਵਾਂ ਦਿੰਦੀਆਂ ਨੇ, ਕੋਈ ਨਾ ਕੋਈ ਨਵੀਂ ਚੀਜ਼ ਤੇ ਆਉਣੀ ਚਾਹੀਦੀ ਆ। ਦੇਸ਼ ਭਰ ਵਿੱਚ ਅੰਦੋਲਨ ਖੜਾ ਹੋ ਰਿਹਾ, ਚੀਕਾਂ ਕਢਾਤੀਆਂ ਸੀ, ਕੋਈ ਨਾ ਕੋਈ ਚੀਜ਼ ਤਾਂ ਨਵੀਂ ਆਉਣੀ ਚਾਹੀਦੀ ਸੀ ਵੀ ਜਿਹਦੇ ਵੱਲ ਧਿਆਨ ਖਿੱਚਿਆ ਜਾਵੇ। ਬੇਸ਼ੱਕ ਆਪਣੀ ਸਿਹਤ ਦਾ ਖਿਆਲ ਰੱਖੋ, ਕੋਈ ਵੀ ਰਹੇ, ਅਸੀਂ ਉੱਤੇ ਕੋਈ ਕੰਟਰੋਵਰਸੀ ਨਹੀਂ ਕਰਦੀ, ਕੋਈ ਵਿਗਿਆਨਕ ਬਿਆਨ ਨਹੀਂ ਕਰ ਦਿੰਦੇ, ਨਾ ਦਾਅਵਾ ਕਰਦੇ ਆ, ਪਰ ਇਹਦੇ ਪਿੱਛੇ ਵੀ ਜਿਵੇਂ ਕਰੋਨਾ ਦੇ ਪਿੱਛੇ ਜੋ ਕੁਝ ਨਿਕਲ ਆਇਆ, ਇਹਦੇ ਪਿੱਛੇ ਵੀ ਕੁਛ ਨਾ ਕੁਛ ਨਿਕਲੂਗਾ ਜ਼ਰੂਰ। ਇਸ ਗੱਲ ਲਈ ਸੁਚੇਤ ਰਹਿਓ, ਸਿਆਣੇ ਹੋ ਕੇ ਰਹਿਓ। ਤੁਸੀਂ ਦੇਖਿਓ ਜਦੋਂ ਇਹ ਵਾਇਰਸ ਆਇਆ ਨਾ, ਉਦਾਂ ਤੇ ਖਬਰਾਂ ਸ਼ਾਂਤਮਈ ਪੜ੍ਹੀਆਂ ਜਾਂਦੀਆਂ ਸਾਡੇ, ਫਿਰ ਕਹੋ ਅയ്ಯੇ ਦੇਖੀਏ ਚਾਂਗਰਾ ਮਾਰਨਗੇ ਚੈਨਲ, ਇਹ ਬੱਚਾ ਜੋ ਗੱਲ। ਉਹ ਭਾਈ ਰੋਜ਼ ਦੇ ਪੰਜਾਹ ਕਿਸਾਨ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਕਰਕੇ ਮਰਨ ਡਏ, ਕਿਹਨੂੰ ਖਿਆਲ ਆ? ਦੇਸ਼ ਦੀਆਂ ਸੜਕਾਂ ਹੀ ਹਜ਼ਾਰਾਂ ਬੰਦੇ ਰੋਜ਼ ਖਾ ਜਾਂਦੀਆਂ ਵਾ, ਉੱਤੇ ਕੋਈ ਖਿਆਲ ਨਹੀਂ ਹੈਗਾ। ਭੁੱਖਮਰੀ ਨਾਲ ਸਾਡੇ ਕਿੰਨੇ ਬੱਚੇ ਮਰ ਜਾਂਦੇ ਆ, ਉੱਤੇ ਕਿਸੇ ਨੂੰ ਖਿਆਲ ਨਹੀਂ। ਦਵਾਈਆਂ ਨਾ ਮਿਲਣ ਕਰਕੇ ਸਾਡੇ ਬੱਚੇ ਤੇ ਬਜ਼ੁਰਗ ਕਿੰਨੇ ਮਰ ਜਾਂਦੇ ਆ, ਉੱਤੇ ਕੋਈ ਹੋ ਹੱਲਾ ਨਹੀਂ ਹੁੰਦਾ ਹੈਗਾ। ਇਹ ਇਦਾਂ ਚੱਲਦਾ ਸਾਡੇ ਮੁਲਕ ਦੇ ਵਿੱਚ। ਇਸ ਕਰਕੇ ਭਰਾਓ ਅੰਦੋਲਨ ਜਿੱਤਾਂਗੇ, ਫਿਕਰ ਨਾ ਕਰਿਓ, ਅੰਦੋਲਨ ਜਿੱਤਾਂਗੇ, ਜਿੱਤ ਕੇ ਸਿਰੇ ਲੱਗੂਗਾ ਅੰਦੋਲਨ। ਸੋ ਇਸ ਕਰਕੇ ਆ ਬੈਠੇ ਤਰਨ ਤਾਰਨ ਦੀ ਬਾਈ ਡਿਊਟੀ ਆ, ਆ ਪਿੱਛੇ ਸਾਡੇ ਝੰਡੇ ਹੁੰਦੇ ਆ ਸਾਰੀਆਂ ਜਥੇਬੰਦੀਆਂ ਦੇ, ਆ ਸਟੇਜ ਹੁੰਦੀ ਆ, ਇੱਥੇ ਰਾਖੀ ਦਿਨ ਰਾਤ ਸਾਡੇ ਵਰਕਰ shambhu border ਤੇ ਰਾਖੀ ਕਰਦੇ ਆ, ਚੜ੍ਹਦੀ ਕਲਾ 'ਚ ਰਹਿੰਦੇ ਆ। ਇਸ ਕਰਕੇ ਬੇਨਤੀ ਆ, ਸ਼ੰਭੂ ਤੇ ਵੀ ਬਾਰਾਂ ਵਜੇ ਦਸ ਨੂੰ ਵੱਡਾ ਬੁੱਤ ਬਣਾ ਕੇ ਮੋਦੀ ਸਰਕਾਰ ਦਾ ਦਿਓ ਕੱਦ ਪੁਤਲਾ ਬਣਾਵਾਂਗੇ, ਅਰਥੀਆਂ ਸਾੜਾਂਗੇ ਮੈਂ ਲਾਗੇ ਦੇ ਪਿੰਡਾਂ ਨੂੰ।
ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਤੇ ਕੁਝ ਕਿਸਾਨ ਜਥੇਬੰਦੀਆਂ ਨੇ ਨਵਾਂ ਅੰਦੋਲਨ ਸ਼ੁਰੂ ਕੀਤਾ ਸੀ। ਉਹਨਾਂ ਨੇ delhi ਵੱਲ ਕੂਚ ਕਰਨਾ ਸੀ। delhi ਜਾਣ ਤੋਂ ਪਹਿਲਾਂ ਹੀ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਬੈਰੀਕੇਡਿੰਗ ਲਾ ਕੇ ਰਾਹ ਦੇ ਵਿੱਚ ਰੋਕ ਲਿਆ। ਖਨੌਰੀ ਤੇ ਸ਼ੰਭੂ ਬੈਰੀਅਰ ਦੇ ਉੱਤੇ ਦੋ ਮੋਰਚੇ ਲੱਗੇ ਨੇ। ਖਨੌਰੀ ਬੈਰੀਅਰ ਦੇ ਉੱਤੇ jagjit singh dallewal ਹੋਰਾਂ ਦਾ ਮਰਨ ਵਰਤ ਜਾਰੀ ਹੈ। ਅੱਜ ਚੁਤਾਲੀਵਾਂ ਦਿਨ ਆ ਤਾਂ ਉਹਨਾਂ ਦੀ ਹਾਲਤ ਕਾਫੀ ਗੰਭੀਰ ਹੋ ਚੁੱਕੀ ਹੈ। ਉਹਨਾਂ ਦਾ ਬੀਪੀ ਲਗਾਤਾਰ ਵੱਧ ਘਟ ਰਿਹਾ ਹੈ ਤੇ ਡਾਕਟਰ ਵੀ ਇਹਨੂੰ ਲੈ ਕੇ ਕਾਫੀ ਚਿੰਤਤ ਹੋ ਗਏ ਨੇ, ਕਿਸਾਨ ਵੀ ਚਿੰਤਤ ਨੇ, ਪਰ ਅਜੇ ਤੱਕ ਕਿਸੇ ਵੀ ਗੱਲ ਦਾ, ਕਿਸੇ ਵੀ ਮਸਲੇ ਦਾ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸਾਨ ਅੰਦੋਲਨ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।